ਵੀ ਐ ਕਰੀ ਬਾਈ, ਮੈਂ ਹੁਣ ਮੋੜੀ ਨਾ ਮੇਰਾ ਭਾਈ ਬਣ ਕੇ, ਬੰਦਾ ਜਮਾ ਗਰੀਬ ਆ ਯਾਰ। ਇਹ ਤਾਂ ਐ ਮੰਨ ਕੇ ਚੱਲ ਵੀ ਜਿਹੀ ਕੁੜੀ ਦਾ ਬੱਕਰੀ ਛੱਡੇ, ਜਿਹੀ ਇਹਨੂੰ ਬੱਕਰੀ ਦੇ ਦਿਓ। ਫੜ, ਤੇਰੀ ਬੱਕਰੀ ਵੇਚਤੀ, ਹੁਣ ਨਾ ਬੋਲੀ। 15,500 ਦੀ ਤੇਰੀ ਬੱਕਰੀ ਵੇਚਤੀ ਯਾਰ। ਬਸ ਦੇ ਦੇ, ਦੇ ਦੇ, ਮੰਨ ਲੈ ਮੇਰੀ, ਮੰਨ ਲੈ ਮੇਰਾ ਭਾਈ ਬਣ ਕੇ। ਮੰਨ ਲੈ, ਬੰਦਾ ਗਰੀਬ ਆ ਯਾਰ। ਕੋਈ ਨਹੀਂ, ਮੰਗੀ ਚੱਲ।
ਇੱਕ ਮਿੰਟ, 18,000 ਦੀ ਬੱਕਰੀ।
ਨਾ ਨਾ ਯਾਰ, ਨਾ ਨਾ ਯਾਰ।
16,000 ਦੀ ਹੋ ਗਈ ਯਾਰ। ਉਹ 16,000 ਦੀ ਹੋ ਗਈ, ਬਸ ਭਾ ਹੋ ਗਈ।
ਦੋ ਜੀ ਪੈਸੇ ਲੈ ਫੜਾਓ। ਹੋਰ ਜਰਾ ਗਰੀਬ ਬੰਦਾ ਯਾਰ।
ਲਓ ਜੀ, ਪਹਿਲਾ ਸੌਦਾ ਸਹੌਲੀ ਬੱਕਰੀ ਮੰਡੀ 'ਚ ਹੋ ਗਈ।
ਲਓ ਜੀ। ਹੋਰ ਯਾਰ ਵਿਚਾਰੀ ਜਿਉਂਦੀ ਰਹੇ ਯਾਰ।
16,000 ਰੁਪਏ ਦੀ ਬੱਕਰੀ ਹੋ ਗਿਆ ਜੀ ਕਲੀਅਰ
ਹੋਰ ਕੋਈ ਲੋੜ ਹੋ
ਹਾਂਜੀ, ਹੋ ਗਿਆ।
16,000 ਦਾ।
16,000 ਦਾ।
ਠੀਕ ਹੈ ਜੀ, ਠੀਕ ਹੈ।
ਉਹ ਵਿਚਾਰਾ ਗਰੀਬ ਬੰਦਾ ਯਾਰ, ਚੱਲ ਦੁੱਧ ਪੀਊ ਵਿਚਾਰਾ ਯਾਰ।
16,000 ਰੁਪਏ ਦੀ ਹੋ ਗਈ ਜੀ।
ਬੱਕਰੀ ਕਿੱਧਰ ਗਈ ਆਪਣੀ? ਆਹ
ਬੱਕਰੀ ਕਿੱਧਰ ਗਈ? ਆਹ ਖੜੀ ਹੈਗੀ ਸ਼ੇਰੀ, ਉਹ ਪਰਾਂ
ਉਹ ਖੜੀ ਆ ਸ਼ੇਰੀ ਬੱਕਰੀ,
ਆਹ ਹੈ, ਆਹ ਵੀ ਬਾਈ ਖੋਲ
ਆਹੀ ਆਹੀ ਆਹੀ।
ਕੱਢ ਲੈ ਇਧਰ ਨੂੰ ਇੱਕ ਵਾਰੀ।
ਠੀਕ ਨਾ, ਤੁਸੀਂ ਕਈ ਖੜੇ ਨੇ ਗੀਆਂ ਭੁਲੇਖਾ ਪਈ ਜਾਵੇ।
ਆਹ ਕੱਢ ਲੈ ਇਧਰ ਨੂੰ, ਕੱਢ ਲੈ ਕਰਾਂ।
ਆਹ ਹੈ, ਲੈ ਜਦੋਂ ਬੜਾ ਸਾਡੀ ਕਰਾ ਲਾ ਦੋ ਕੈਮਰਾ।
ਆਹ ਬੱਕਰੀ ਆ ਭਾਈ। ਹੁਣ ਲੇਵਾ ਚੰਗਾ ਬੱਕਰੀ ਦਾ, ਇਹੀ ਗੱਲ ਨਹੀਂ।
ਖਾਣਾ ਕਰਕੇ ਵਿਕੀ ਐ, ਜੇ ਖਾਣੀ ਨਾ ਹੁੰਦਾ ਫਿਰ ਕਿੱਥੋਂ ਵਿਕਦੀ?
ਹੂੰ ਇਸ
ਕੀ ਗੱਲ ਆ?
ਆ ਬੈ
ਪੱਠ ਦੀ ਪੱਠ ਕਿਹੜੀ ਆ?
ਉਹ ਇੰਨੇ ਵਾਲੀ ਨਹੀਂ ਹੈਗੀ ਨਾ, 8 7 9 ਵਾਲੀ ਦੀ
ਆ ਦੀ ਯਾਰ,
ਕਿੱਧਰ ਗਈ?
ਕਿਹੜੀ ਲੈ ਰਿਹਾ ਵੀਰੇ ਇਹਨਾਂ ਚੋਂ?
ਆ ਦੀ ਆਹ।
ਆਹ ਲੈਣੀ।
ਆ ਮੈਂ ਸਮਝ ਗਿਆ, ਮੱਕੇ ਨੇ ਪੱਟ ਲੈ
ਮੱਖੀ ਚ ਨਹੀਂ
ਲੈ ਪੱਠ ਦੇਖੀ ਕਿਹੋ ਜੀ
ਕਰਦੀ ਆ ਤੁਹਾਨੂੰ ਆਪਣੇ
ਮੇਮਣੇ ਕਰਦੇ ਨੇ ਵੀਰੇ ਦੋਵੇਂ। ਆ ਤਿੰਨ ਮੇਮਣੀਆਂ ਨੇ, 8 9 ਮੇਮਣੀਆਂ ਦੀ, ਸਾਰੇ ਮੇਮਣੇ ਆਹੀ ਰੇਟਾਂ 'ਚ ਵਿਕੇ ਨੇ ਆਪਣੇ, ਚੰਗੀਆਂ ਬਹੁਤ ਨੇ ਮੇਮਣੇ।
ਲੈ ਫੜ ਓਏ, ਕੁਛ ਨੀ ਹੈਗਾ।
ਕਿੰਨੇ ਮੰਗੇ ਨੇ?
ਉਹ ਕੁਛ ਨੀ, ਫੜ ਜਾ, ਉਹ ਫੜਤਾ ਜਾ, ਫੜ ਯਾਰ ਬਾਈ, ਆ ਫੜ ਯਾਰ, ਦੇ ਦੇ ਯਾਰ, ਉਹ ਦੇ ਦੇ,
ਦੱਸ ਦੇ ਤਾਂ ਕੋਈ ਗੱਲ ਨਹੀਂ, ਆਪਾਂ ਬਾਹਰ ਨਹੀਂ ਹੈਗੇ। ਮੇਰੀ ਗੱਲ ਸੁਣ ਲੈ, ਜੇ ਮਾਲ ਦਾ ਮੁੱਲ ਲੱਗੂਗਾ ਕੋਈ ਗੱਲ ਨੀ, ਦੱਸ ਦੇ, ਦੱਸ ਦੇ।
ਉਹ ਦੇ ਦੇ, ਫੜ ਯਾਰ, ਮਾਂ ਲੱਗੂਗਾ ਜਾਂ ਪੂਰੇ 9000 ਦੀ ਪਾ ਯਾਰ।
ਨਹੀਂ ਚਾਚਾ ਮੇਰੀ ਗੱਲ ਤੈਨੂੰ ਮੈਂ ਕਹਿਣਾ ਰੂਲ ਹੀ ਅੱਜ ਤੈਨੂੰ ਮੈਂ ਹਰ ਇੱਕੇ ਗੱਲ ਦੱਸਣਾ,
ਕਿੰਨੇ ਮੰਗੇ ਤੁਹਾਨੂੰ?
ਹਾਂ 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 ਹਾਂ,
ਦੂਜੀ ਗੱਲ ਨਹੀਂ ਕਰਦਾ। ਇਹ 12.5 ਤੋਂ ਰੁਪਈਆ ਵੀ ਘੱਟ ਨਹੀਂ ਲੱਗਣੀ ਤੇਰੇ ਲਈ, ਤੇਰੇ ਲਈ ਹੈ, ਠੀਕ ਆ? ਤੈਨੂੰ ਦਿਲ ਦੀ ਗੱਲ ਦੱਸਤੀ ਮੈਂ, ਆਪਾਂ ਐਵੇਂ ਟਾਈਮ ਪਾਸ ਕਰੀਏ ਉਹ ਗੱਲ ਨਹੀਂ ਹੈਗਾ ਆਪਣੇ ਨਾਲ।
ਟਾਈਮ ਖਰਾਬ ਤਾਂ ਕਾਹਨੂੰ ਕਰਨਾ ਹੈ?
ਹਾਂ, ਤੇਰੇ ਦਿਲ ਦੀ ਗੱਲ ਸੀ, ਤੇਰੇ ਕਰਕੇ, ਤੇਰੇ ਕਰਕੇ ਘਰੇ ਤਾਂ ਇਹ 15,000 ਦੀ ਵਿਕ ਜੂ।
ਉਹ ਲੈ ਲੈ ਬਾਈ, ਚੰਗਾ ਰਹੇਗਾ ਓਏ, ਕੀ ਗੱਲ ਹੁੰਦਾ ਯਾਰ ਤੂੰ।
ਮੇਮਣੀ ਚੰਗੀ ਬਹੁਤ ਆ,
ਇੱਕ ਮਿੰਟ, ਹਜ਼ਾਰ ਤੁਸੀਂ ਖੜੀ ਖੜੀ ਖਾ ਜਾਂਦੇ ਹੋ,
ਤੈਨੂੰ ਪਤਾ ਪਰ ਰੋਜ਼ ਹੀ ਕੰਮ ਇਹੋ ਜਿਹੇ ਮੇਮਣੇ ਨਹੀਂ ਮਿਲਦੇ ਹੈਗੇ।
ਹਜ਼ਾਰ ਤੁਸੀਂ ਖੜੇ ਖੜੀ ਖਾ ਜਾਂਦੇ ਹੋ। ਚੀਜ਼ ਕਿਨੇ ਦੇਖ ਲਾ, ਮੱਕੀ ਜਿੰਨੀ ਹੈ।
ਆ ਵੱਡੀ ਪੱਠ ਲੈ ਜਾ ਹਿਸਾਬ ਨਾਲ ਵੀਰੇ, ਕੋਈ ਗੱਲ ਨਹੀਂ, ਜੇ ਤੇਰੇ ਪਸੰਦ ਆ ਆ ਲੈ ਜਾ, ਇਹ ਛੋਟੀ ਰਹਿਣ ਦੇ ਦਾ
ਜਿੱਦਣ ਬਣ ਗਈ ਮੰਨ ਲਾ ਨਾ ਬਣ ਗਈ, ਫਿਰ ਹੁਣ ਕਿਸੇ ਚੀਜ਼ ਨਾਲ ਹੋਰ ਮੁੱਲ
ਹੈ।
ਪੱਠਾ ਵੀਰੇ ਬਹੁਤ ਚੰਗੀਆਂ ਪੱਠਾਂ ਨੇ।
ਪਾਊਗਾ ਫਿਰ ਕੋਈ। ਜਿੱਦਾਂ ਟਿਕਾਣੇ ਜਾ ਕੇ ਮੁੱਲ ਪਾ ਕੇ ਜਾਊਗੀ ਫਿਰ।
ਹਾਂ
ਸਾਰੇ
ਤੇ ਫਿਰ ਇਹੋ ਜਿਹੀ ਦੇ 50 ਮੰਗਦੇ ਆ ਵੀਰੇ।
ਤੁਹਾਨੂੰ 15, 15.5 ਦੇ ਦੇਣਾ, 15.5।
ਦੇਣੇ ਨਹੀਂ।
ਅੱਛਾ, ਫਿਰ ਗੱਲ ਖਤਮ ਹੈ ਫਿਰ ਤਾਂ। ਫਿਰ ਤਾਂ ਮੁੱਕੇ ਗਈ ਗੱਲ ਜੇ ਨਹੀਂ ਫਿਰ।
ਹਾਂ ਜੀ,
ਨਾ ਦੇਣੇ ਤਾਂ ਹੈਗੇ ਨੇ, ਇਹਦਾ ਕਲਾਦਾ ਕਲੰਨ ਹੈ।
ਆਏ ਥੋੜੀ ਦੇਰ ਮੈਂ ਤਾਂ
ਨਹੀਂ ਦੇਣੇ ਨੇ ਮੇਮਣੇ ਮੇਮਣੇ ਤਿੰਨੇ ਮੇਮਣੇ ਪਾ ਦੇ 16,000 ਦੇ।
ਕਿੰਨਾ ਦਾਗਾ?
ਨਹੀਂ ਨਹੀਂ, 16,000 ਤੈਨੂੰ
ਮੇਮਣੇ ਕਿਹੜੇ ਕਿਹੜੇ ਨੇ?
ਖੜ ਜਾ ਇੱਕ ਮਿੰਟ, ਇੱਥੇ ਰੱਖ ਯਾਰ, ਹੁਣ ਤਾਂ ਅਸੀਂ ਕਿ ਦੇਣੇ ਕਿੰਨੇ ਦੇ ਨੇ?
ਪਤਾ ਹੈ ਤਾਂ ਮੇਰੇ ਜਿੰਨੇ ਦੇ ਮੇਮਣੇ ਉਹਨੇ ਦੇ ਦੇ,
ਕੋਈ ਨੀ ਭਾਈ, ਖੜ ਜਾ, ਕੋਈ ਗੱਲ ਨਹੀਂ।
ਚਾਚੇ ਮੇਮਣੇ ਕਿ ਦਿਖਾਈ ਕਿਹੜੇ ਨੇ ਯਾਰ?
ਇੱਕ ਮਿੰਟ ਭਾਈ,
ਉਹਨੇ ਨਹੀਂ ਮਿਲਣਗੇ ਫਿਰ ਸਹੀ।
ਜਦੋਂ ਮਹਿੰਗੇ ਲੱਗੇ ਛੱਡ ਦਿਓ,
ਇੱਕ ਤਾਂ
ਹਾਂ, ਇਹਦਾ ਲੋਕ ਕੇ ਸਾਰੇ ਡੇਕ ਨੇ ਲਕੋਲੇ।
ਕੋਈ ਚੱਕਰ ਨਹੀਂ ਹੈਗਾ, ਕੋਈ ਇਹਦੇ ਕੋਈ ਚੋਰੀ ਨਹੀਂ ਹੈਗੇ, ਤੁਹਾਡੇ ਪੈਸੇ
ਕੋਈ ਇਹੋ ਜਿਹੀ ਗੱਲ ਨਹੀਂ। ਹਾਂ, ਤੁਕਦੇ ਨਾਲ
ਅੱਛਾ, ਦੋ ਆ।
ਖੋਟੇ ਨਹੀਂ ਹੈਗੇ,
ਗੱਲ ਆਈ, ਇਹਦੇ ਚ ਕਿਹੜਾ ਧੱਕੇ ਨਾਲ ਆਪਾਂ ਧੱਕੇ ਨਾਲ ਨਹੀਂ ਫੜਾਉਂਦੇ ਹੈਗੇ।
ਪੰਮੇ ਉਹ ਪੂਰਾ ਆ ਮੇਮਣਾ ਲੈ।
ਤੁਹਾਡੇ ਪੈਸੇ ਖੋਟੇ ਨਹੀਂ ਕੋਈ ਹੈਗੇ।
ਓਏ ਹੋ ਸੀ, ਬਸ ਇੱਥੇ ਦਿਖਾ ਦੇ।
ਜਿੰਨੇ ਦਾ ਆਪਣੇ ਮੇਮਣੇ ਉਹਨਾਂ ਮੁੱਲ ਦਾ ਵੀ ਆਪਾਂ
ਇੱਕ ਆ ਸੀ, ਤਿੰਨ ਮੇਮਣੇ ਨੇ।
ਹਾਂ ਇਹ ਨਹੀਂ ਫਸੇ ਰਹੇ ਹੈਗੇ ਯਾਰ, ਖੜ ਜਾਣਾ ਹੈ।
ਹਾਂ
ਪਹਿਲਾਂ ਮੇਰੇ ਨਾਲ ਹੀ ਭੇਜਦਾ ਨਾ।
ਆਹੋ,
ਇੱਧਰ ਦਾ ਬੂਰ ਚੜਾਵਾ ਰੱਖ ਲੈ ਹੁਣ ਫਿਰ।
ਨਹੀਂ
ਉਹ ਮੁੱਲ ਸਿਰੇ ਆ ਪੁੱਤ, ਉੱਤੇ ਖਰਚਾ ਵੀ ਪੈਣਾ, ਗੱਡੀ ਜਾਊਗੀ ਇੱਥੋਂ
ਫਿਰ ਉਹ
ਕਿੱਥੇ ਜਾਣਾ ਜੀ?
ਜਾਣਾ ਭਗਵਾਨ ਬੜਾ ਝਹਿਲ ਟੱਪ ਕੇ ਅਗਲੋ ਕੋਲ।
ਮੈਂ ਕਿਹਾ ਇੱਧਰ ਜਾਣਾ ਫਿਰ ਤਾਂ ਭਾਈ ਤੇਰਾ ਲੈ ਜਾਂਗੇ, ਕੋਈ ਗੱਲ ਨਹੀਂ।
ਲੈ ਵੀ ਤੀਜਾ ਆ ਗਿਆ।
ਕਿ ਨਹੀਂ ਨਾਲ ਜੇ ਮਲੇਰਕੋਟਲੇ ਕਿ ਨਹੀਂ ਆਣਾ
ਆ ਸੀ ਤਿੰਨੇ।
ਨਹੀਂ, ਇੱਧਰ ਰਿਸ਼ਤੇਦਾਰੀਆਂ ਨੇ ਆਪਣੇ।
ਘੱਟ ਲੈ।
ਕਿੰਨੇ ਘੱਟ ਨੇ ਯਾਰ? ਨਹੀਂ ਫਿਰ ਵੀ 24 ਦਾ ਤੇਰੇ ਮੇਰੇ ਵਿਕਦੇ ਨੇ ਪੁੱਤ, ਜੇ ਤੂੰ ਜੋਰ ਲਾ
ਮੈਂ ਤਾਂ 24 ਕਿਹਾ 8 ਦੇ ਹਿਸਾਬ ਨਾਲ।
ਨਹੀਂ ਨਹੀਂ, ਲੈ
ਲੈ ਯਾਰ।
ਬਾਬਾ ਮੈਂ ਕਿਹੜਾ ਤੈਨੂੰ ਕਹਿਣਾ ਵੀ 24 ਦੇ ਵਿਕਣਗੇ, ਜਿੰਨੇ ਦਾ ਵਿਕਣਗੇ ਉਨੇ ਦਾ ਮਾਲ ਹੈਗਾ ਉਨੇ ਦਾ
ਨਾ ਨਾ ਕਾਪੀ ਦਾ ਮੇਰਾ ਮੋੜਦਾ ਨਹੀਂ ਮੇਰੀ ਕਰਦਾ ਨਹੀਂ, ਕਰਦੀ ਨਵੇੜ ਦੀ
ਜਾਇਜ਼ ਪੈਸੇ ਲਾ
ਨਿਬੇੜ ਲੈ।
ਹੈਂ।
ਹਾਂ,
ਆ ਹਾਈ ਫੜਾਓ ਓਏ, ਆ ਫੜ ਜੇ ਬਾਈ ਦੇਣਾ ਦੇਈ ਜਮਾਂ ਦੇ ਆ ਫੜ ਯਾਰ।
ਦੱਸ। ਹਾਂ
ਪੂਰਾ 17,000 ਮੇਣੇ ਹੋ ਗਏ ਯਾਰ।
ਯਾਰ ਲੈ 19,000 ਦੇ ਭਜਾ ਕੇ ਭੱਜੂ ਲੈ ਫੜ 19,000 ਰੁਪਏ ਦੇ ਕੋਈ ਨਹੀਂ।
ਨਾ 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 ਨਹੀਂ ਨਹੀਂ ਹਟ ਜਾ, ਨਹੀਂ ਨਹੀਂ ਉਹ ਸ਼ਰਮ ਮਾਰਦੇ ਨੇ।
ਫਿਰ ਤੂੰ ਖੜਾ ਨਾ ਕਰੇ,
ਉਹ ਵੀਰੇ ਭਜਾ
ਖੜ
ਅਸੀਂ ਜਾਣਾ
ਕੇ ਭੱਜੂ 19,000 ਦੇ ਪੋਖਦੇ ਨੇ, ਲੈ ਜਾ ਕੋਈ ਗੱਲ ਨਹੀਂ।
ਜਾ, ਉਹ ਸ਼ਰਮ ਮਾਰਦੇ ਨੇ, ਕਹਾ ਸ਼ਰਮ ਮਾਰਦਾ ਹੈ ਇੱਕ ਮੁੰਡਾ ਉਹ ਖੜਤਾ ਆ ਯਾਰ,
ਤੈਨੂੰ 19,000 ਦੇ ਕਹਦੇ ਭਜਾ ਕੇ ਭੱਜੂ ਤੈਨੂੰ।
ਨਹੀਂ ਨਹੀਂ, ਫੇਰ ਨਹੀਂ।
ਖੜ ਜਾ, ਕੁੜੀ ਸ਼ਰਮ ਮਾਰਨ ਲੱਗ ਗਈ।
ਮੇਰੀ ਗੱਲ ਤਾਂ ਸੁਣ, 19,000 ਦੇ ਲੈ ਯਾਰ ਕੋਈ ਗੱਲ ਨਹੀਂ।
17,000 ਬਣਾਉਣਾ ਲੈਣਾ ਯਾਰ। ਨਾ 17,000 ਦੇ ਗਾਹਕ ਆ ਕੀ ਪੱਕੀ ਯਾਰ।
17,000 ਰੁਪਏ ਕਹਿੰਦੇ ਨੇ,
ਕਿੰਨੇ ਕਿੰਨੇ ਦੇ ਪੈਂਦਾ?
ਹਾਂ,
ਕਿੰਨਾ ਮਰਜੀ ਬੱਠੇ ਯਾਰ, ਕੋਈ ਨਹੀਂ ਬਾਈ ਕੋਈ ਨਹੀਂ।
ਮੈਂ ਤੈਨੂੰ 19,000 ਦੇ ਕਹਤਾ ਯਾਰ ਬਸ ਤੈਨੂੰ ਘੱਟ
ਉਹ ਮੰਨਦੇ ਨਹੀਂ, ਮੈਂ ਜੇਬ ਚੋਂ ਕੱਢ ਕੇ ਪਾ ਦੇਣਾ।
ਉਹ ਨਹੀਂ ਯਾਰ, ਉਹ ਤੂੰ ਰਹਿਣ ਦੇ ਤੇ ਘਰ ਗੜਾ ਨਾ ਕਰ।
ਮੈਂ ਫੜ ਜਾ, ਫੜਾਓ ਪੈਸੇ, ਫੜਾਓ ਲੈ, ਫੜਾਓ ਪੈਸੇ।
ਜਾਂ ਤਾਂ ਅਸੀਂ ਮੈਂ ਉਹ ਕਰ ਲਾਂਗੇ।
ਐਂ ਕਹਿ ਜੋੜੀ ਲੈ ਜਾ, ਉਹ ਰਹਿਣ ਦੇ ਮੇਮਣਾ ਨਹੀਂ ਆ ਜੋੜੀ ਦਾ ਕਰ ਲੈ।
ਨਾ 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 ਦੋਨੇ ਜੋ ਨਹੀਂ ਜਾਣ ਤੇ ਨਹੀਂ ਜਾਣ, ਕੁੜੀ ਪੈਸੇ
ਉਹ
ਹੁਣ
ਕੱਢ ਕੱਢ ਪਾ ਯਾਰ।
ਉਹ ਮੇਮਣਾ ਦੇਖਿਆ ਯਾਰ, ਉਹ
ਓ ਸੋਨੂ ਓਏ
ਉਹ ਹੋ ਗਿਆ ਕੁਝ ਯਾਰ।
ਮੇਮਣਾ ਮੇਮਣਾ ਚੰਗਾ ਬਹੁਤ ਆ ਬਾਬਾ
ਉਹ ਜਾ ਮੇਰਾ ਪੈਸੇ ਕੱਢ, ਕੁੜੀ ਨੂੰ ਪੈਸੇ ਫੜਾ।
ਪੈਸੇ ਤਾਂ ਆ ਜਾਂਦੇ ਨੇ, ਬਸ ਇਹਦਾ ਤੁਹਾਡੇ ਕੋਲ ਪੈਸੇ ਦੇ ਦੇ।
ਹੋ ਗਿਆ ਹੋ ਗਏ, ਮੈਂ ਮੰਨਦਾ ਮੇਰੀ ਗੱਲ।
ਚੱਲ ਲੈ
ਚੱਲ ਹੋ ਗਏ, ਹੋ ਗਏ ਜੀ, ਹੋ ਗਏ।
ਚਲੋ ਬਈ, ਸੋਨੂ ਵੀ ਮੰਨ ਗਿਆ।
ਹਾਂ
ਤੇ
ਮੇਮਣਾ ਚੰਗੇ ਬਹੁਤ ਨੇ।
ਚੰਗੇ ਐ ਕਹਿੰਦਾ ਬਾਬਾ ਕਰਨਾ
ਸਹੌਲੀ ਮੰਡੀ ਦੇ ਵਿੱਚ ਆਹ ਤਿੰਨ ਮੇਮਣਿਆਂ ਦਾ ਸੌਦਾ ਹੋ ਗਿਆ ਬਾਈ।
ਰੱਬ ਤੁਹਾਨੂੰ ਵਾਅਦਾ ਕਰੇ, ਕੋਈ ਗੱਲ ਨਹੀਂ, ਰੱਬ ਤੁਹਾਨੂੰ
ਹੈ ਲੈ ਵੀ
ਵਿਚਾਰੀ ਕੁੜੀ ਨੇ ਪਾਲਣੇ ਨੇ ਮੇਮਣੀ ਆਪਣੀ
ਬਾਬਾ ਵਾਅਦਾ ਕਰੇ ਵੀਰੇ।
ਦੋ ਤਾਂ ਆਹ ਮੇਮਣੇ ਨੇਗੇ।
ਆਪਣੇ ਜਵਾਕਾਂ ਵਾਸਤੇ।
ਪਛਾਉੜ ਪਿੰਡ ਆਪਣਾ, ਬੱਚੇ ਜਾ ਰੱਖੋਗੇ, ਬੱਚਾ ਚੰਗਾ ਬਹੁਤ ਆ। ਉਹ ਫੜੀ ਮੇਮਣਾ, ਮੇਮਣੇ ਬਹੁਤ ਚੰਗੇ ਨੇ ਵੀਰੇ।
ਲੈ ਵੀ
ਆ ਮੇਮਣਾ ਫੜੀ, ਉਹ ਮੇਮਣਾ ਇਹਨਾਂ ਨਾਲ ਵੀ ਜੇਠਾ ਹੈਗਾ।
ਉਹ ਵੀ ਲਾਣ ਨਾਲ ਥੋੜਾ ਬੰਦੇ ਢਿੱਲੇ ਨੇ ਯਾਰ, ਥੋੜੇ ਬੰਦੇ ਬਿਮਾਰ ਰਹਿੰਦੇ ਨੇ, ਪਤਾ ਕੀ ਹੋਇਆ ਇਹਨਾਂ ਨੂੰ।
ਆ ਫੜਾਈ ਮੇਮਣਾ। ਨਹੀਂ ਨਹੀਂ ਬੰਦੇ ਸਾਡੇ ਆ ਮੇਮਣਾ ਦੇਖੋ, ਆ ਮੇਮਣਾ ਨਾ ਸਾਰਿਆਂ ਨਾਲੋਂ ਚੰਗਾ ਲੈ।
ਇੱਕ ਆ ਸੀਗਾ,
ਆਹ ਦੇਖ ਬਰੀਡਰ
ਆਹ ਲਓ, ਆਹ ਤਿੰਨ ਮੇਮਣੇ ਆ ਜੀ।
ਦੇਖ ਬੱਚਾ ਵੀਰੇ, ਬੱਚੇ ਬਹੁਤ ਚੰਗੇ ਤੰਨੇ।
ਜੇ ਪੂਰੇ ਖਰੇ ਨੇ,
ਕਿੰਨੇ ਦਾ ਹੋ ਗਿਆ ਇਹ ਸੌਦਾ?
ਵਧੀਆ ਸੋਹਣਾ।
ਖੱਸੀ ਕਰਨੇ ਨੇ, ਖੱਸੀ ਕਰਕੇ ਪਾਲਣਗੇ ਯਾਰ।
17,000
ਮੇਰੇ ਕੋਟਲੇ ਵੇਚ ਕੇ ਆਉਣਗੇ ਹਾਲੇ ਨੂੰ,
17,000 ਰੁਪਏ ਦਾ ਹੋ ਗਿਆ ਜੀ ਸੌਦਾ ਸਹੌਲੀ ਬੱਕਰਾ ਮੰਡੀ ਦੇ ਵਿੱਚ।
ਮੇਰੇ ਕੋਟਲੇ
ਕੋਈ ਕਾਰ ਕੋਰ ਬੰਦੇ ਨੇ ਕਮਾਉਂਦੇ ਨੇ ਆਓ।
ਕਰਾਤਾ ਸਦੀਕ ਨੇ ਸੌਦਾ।
ਗਾਹਾਂ ਵਾਲੇ ਸਾਲ ਨੂੰ ਵੇਚ ਕੇ ਆਉਣਗੇ।
ਠੀਕ ਹੈ,
ਤੇ ਤੈਨੂੰ ਕੁੜੀ ਪਾਲ ਲੂ ਵਿਚਾਰੀ ਘਰੇ,
ਪਾਲ ਲੈਣਗੇ।
ਬੱਚੇ ਸਾਰੇ ਚੰਗੇ, ਬੱਚੇ ਜੇਠੇ ਨੇ, ਬੱਚੇ ਬਹੁਤ ਚੰਗੇ ਪੜ੍ਹਨ ਵਾਲੇ ਨੇ ਬੱਚੇ।
ਜਿੱਥੇ ਨੇ ਮੈਂ ਵਧੀਆ ਨੇ।
ਆਦਾ ਮੇਮਣਾ ਨੇ ਸਾਰਿਆਂ ਨਾਲ
ਹਾਂ, ਐਂ ਕਰੋ, ਦੋ ਦੋ ਫੜਾ ਦੇ।
ਲੈ ਲੈ ਕੋਈ
ਉਹ ਲਈ ਵੀ ਆ।
ਇਹ ਵਿਚਾਰਾ ਚਾਹ ਕਰੂ ਘਰੇ ਯਾਰ।
ਬੱਚੇ ਆ ਅੰਬਾਲੇ ਗਾਂਟ ਨੂੰ ਵਿਕੂ ਐ ਵਜਨ ਦੀ ਬੱਕਰੀ ਆ ਤਾਂ ਨਹੀਂ ਤਾਂ
ਉਹ ਬਾਜਣਾ ਜ਼ਰੂਰੀ ਨਹੀਂ ਆ।
ਦੇ ਦੇ ਫੜਾ ਦੇ।
ਨਹੀਂ ਹੁੰਦਾ ਇੰਨੇ ਪੈਸੇ ਹੈ ਨਹੀਂ, ਤੈਨੂੰ ਸਾਰਾ ਗੱਲ ਪਤਾ, ਇਹ ਜਿਹਾ ਮਾਲ ਲਿਆ ਭਰਾ ਨੇ।
ਹੈ ਹੀ ਨਹੀਂ ਫਿਰ।
ਓਏ ਬੰਦਾ ਗਰੀਬ ਆ, ਇਹਦੇ ਕੋਲ ਦੇਖ ਲੈ।
ਉਹ ਤੂੰ ਆ ਦੇਖ, ਆ ਪੜ ਦੇਖ ਲੈ, ਉਹਨੂੰ ਕਹਿ ਲੈ ਜਾ
ਉਹ ਯਾਰ ਉਹਨੇ ਲੈਣੀ ਆ ਬੰਦੇ ਨੇ, ਮੈਂ ਨਹੀਂ ਲੈਣੀ ਹੈਗੀ।
ਉਹ ਬੰਦਾ ਕਿਹੜਾ ਵਿਖਾਈ ਮੈਨੂੰ, ਉਹਨੇ ਦਾ ਮੂੰਹ ਲੈ ਦਾ ਆ ਬੰਦਾ ਪਤਾ ਲੱਗ ਜੂ ਗਰੀਬ ਆ।
ਆਹ ਉਹਦੇ ਖੜਾ। ਉਹ ਲਵੇ ਆ ਜਾ ਤੂੰ।
ਫੇ ਭਾ ਪੈਂਦੀ ਦੇ ਦੇਣਾ, ਉਹ ਲਾ ਲਾ ਭਾ ਪੈਂਦੀ ਦੇ ਦੇਣਾ, ਉਹਨੂੰ ਛੱਡ ਦੇ।
ਹੈਂ? ਇਹ ਕਿੰਨੇ ਦੇਵੇਂਗਾ?
ਇਹ ਬਈ ਕੀ ਹੋਇਆ ਯਾਰ?
ਦੇਖ ਲੈ ਕੰਨ ਦੇਖ ਪੱਠ ਦਾ ਲੈ, ਨਵੀਂ ਪੱਠ ਲੈ ਲੈ ਜਾ ਤੂੰ ਕਰ ਲੈ, ਕੋਈ ਨਹੀਂ ਹੋਰ ਵੀ ਘੱਟ ਕਰ ਦੇਖ ਬਈ।
ਉਹ ਕਿਹੜੀ ਲੈਣੀ ਆ?
ਉਹ ਛੱਡ ਦਵਾ ਪੱਠ ਛੱਡ, ਉਹਦੀ ਗੱਲ ਬੱਕਰੀ
ਆ ਲੈ ਲਈ ਓਏ।
ਹਾਂ ਜੀ।
ਉਹ ਬੜੀ ਬੱਕਰੀ ਆ ਦੇਖ, ਦੇਖ ਪੱਠ ਨਵੀਂ ਪੱਠ ਆ ਵੀਰੇ, ਦੇਖ ਪੱਠ ਲੈ ਗੱਬਣਾ ਗਰੰਟੀ ਦੀ ਗੱਬਣ ਲਾ।
ਚੱਲ ਪਾ ਦੇ 12,000 ਦੀ ਯਾਰ।
ਓ ਦੇਖ ਗੱਲਾਂ ਮੈਂ ਉਹ ਬਾੜਾ ਨਾ ਧੱਕਾ ਕਰਿਆ ਕਰ, ਗੱਲਾਂ ਮੇਰਾ ਕਰਿਆ ਕਰ ਤੂੰ ਐ ਨਾ ਕਰਿਆ, ਇਹ ਦੂਜੇ ਲੋਟ ਨਹੀਂ ਹੈ ਕਸਾਈਆਂ ਦਾ ਮਾਲ ਥੋੜੀ
ਹੋ ਫਿਰ ਧੱਕਾ ਨਹੀਂ ਯਾਰ, ਹੋ ਫਿਰ ਕੋਈ
ਬਸ
ਹੈ।
ਲਿਆ।
ਪਾ ਲਈ ਰੱਬ ਨਾਲ ਮੱਥੇ ਬਾਅਦ ਅਸੀਂ ਵੀ ਰੱਖਣੀ ਆ।
ਹਾਂਜੀ ਸਰਪੰਚ ਸਾਹਿਬ, ਹੋ ਗਿਆ ਸੌਦਾ? ਹਾਂ ਜੀ। ਕਿਹੜੀ ਬੱਕਰੀ ਦਾ ਜੀ? ਆਹ ਬੱਕਰੀ ਦਾ। ਕੱਲੀ ਬੱਕਰੀ ਹੈ ਜੀ? ਅੱਛਾ, ਆਹ ਬੱਕਰੀ ਹੈ ਜੀ, ਆਹ ਦੋ ਬੱਚੇ ਦਿਖਾ ਸਕਦੇ ਉਹਨੂੰ ਸਹੌਲੀ ਸਰਪੰਚ ਸਾਹਿਬ ਵਾਲੀ ਮੰਡੀ ਦੇ ਵਿੱਚ।
ਬਸ ਠੀਕ ਹੈ ਜੀ, ਠੀਕ ਹੈ, ਚੱਲ ਹੁਣ ਆ ਰੱਖ ਲਓ ਜੀ, ਪਾ ਲਓ ਪੈਸੇ, ਪੈਸੇ ਗਿਣ ਲਓ ਮਾੜਾ, ਪੈਸੇ ਹੱਥ ਮਾਰ ਲਓ ਇੱਕ ਵਾਰੀ, ਇਹ ਪੈਸੇ ਹੱਥ ਮਾਰ ਲਓ ਇੱਕ ਵਾਰੀ, ਬਾਕੀ ਫੜਾਓ।
ਤੇਤੀ ਆ।
ਆ ਕੋਈ ਨਹੀਂ, 17 ਹੋ ਗਿਆ। ਆ ਰੱਖੋ ਜੀ, ਮੈਂ ਦਿੰਦਾ ਬਾਕੀ ਪੈਸੇ, ਠੀਕ ਹੈ? ਓਕੇ ਹੋ ਗਿਆ ਜੀ, 22,500 ਰੁਪਏ, ਠੀਕ ਹੈ ਜੀ। ਕਿੰਨੇ ਪੈਸੇ ਰਹਿ ਗਏ?
ਤੇਰੀ ਗੱਲ ਜੀ।
17।
5,500 ਰਹਿ ਗਿਆ, ਠੀਕ ਹੈ ਜੀ। ਦਿੰਨਾ ਪੈਸੇ, ਫੜ ਕੇ ਰੱਖ ਲਓ ਜੀ, ਕੋਈ ਗੱਲ ਨਹੀਂ।
ਹਾਂਜੀ ਸਰਪੰਚ ਸਾਹਿਬ, ਹੋ ਗਿਆ ਸੌਦਾ ਕਲੀਅਰ ਜੀ? ਕਿੰਨੇ ਦਾ ਹੋ ਗਿਆ ਜੀ?
22,500।
22,500 ਰੁਪਏ ਦਾ ਹੋ ਗਿਆ ਜੀ ਸੌਦਾ।
ਦੋ ਬੱਚੇ ਨੇ ਜੀ।
ਦੋ ਬੱਚੇ ਆ। ਬਾਕੀ ਆਹ ਪੱਠ ਤੁਸੀਂ ਦੇਖ ਸਕਦੇ ਹੋ ਨਾ।
ਅੱਧਾ ਫਰਕ ਪਿਆ ਹੋਇਆ ਹੈ।
20,000 ਰੁਪਇਆ ਦੇ ਦਿੰਦੇ ਆ।
ਹਾਂ।
ਹਾਂ।
ਕਿੰਨਾ ਤੋੜੀ ਜਾਵਾਂਗੇ?
ਆ ਵੀ ਤੂੰ ਕਿੱਥੇ ਖੜਾ ਹੈਂ?
ਵੀਰੇ, ਜਿਹੋ ਜਿਹਾ ਮਾਲ ਹੈਗਾ ਉਹ ਜਿਹਾ ਠੀਕ ਹੈ।
ਬੋਲੋ ਬੋਲੋ, ਬਸ ਹੋਇਆ ਲੱਗਿਆ ਪਿਆ।
ਲੱਗਿਆ ਹੋਇਆ ਯਾਰ ਤੂੰ।
ਬਸ ਤੂੰ ਬੋਲ ਕਿੱਥੇ ਖੜਾ? ਫੜ ਪੈਸੇ ਬਸ।
ਬਾਈ ਤੇਰਾ ਨਾ ਤੇਰਾ ਇਹ 25 ਦਾ ਵਿਕੇ, ਨਾ ਤੇਰਾ ਇਹ ਉਹ ਦਾ ਵਿਕੇ, ਇਹਦਾ ਮਸਲਾ ਹੈ ਵੀ ਇਹਨੇ 20 ਦਾ ਤਾਂ ਹਜ਼ਾਰ ਖੰਡ ਦਾ ਫਰਕ ਉਹਨਾਂ ਰਹਿ ਗਿਆ ਹੁਣ ਤਾਂ ਯਾਰ।
ਹਾਂ ਬਸ ਬੋਲ ਬੋਲ।
ਇੱਥੇ ਹੀ ਵਿਕਣਾ ਇਹ, ਚਾਹੇ ਕਿੰਨਾ ਮਰਜੀ ਮੰਡਾ ਘੁਮਾ ਦੇ ਯਾਰ, ਆਵਾਜ਼
ਪਕਾਈ ਨਹੀਂ ਕਰੀ ਆਪਾਂ 20 ਦਾ ਹੀ।
ਹਾਂ।
ਚੱਲ ਫੇਰ ਰਹਿਣ ਦੇ।
ਹੁਣ ਕੁਰਬਾਨੀ ਲੰਘ ਗਈ।
ਕੁਰਬਾਨੀ ਗੱਲ ਕੀ, ਬੋਲੋ ਤੁਸੀਂ ਹੋਰ।
ਪੱਕਾ ਹੀ ਮੁੱਲ ਲਾਇਆ ਵੀਰੇ।
ਬੋਲਣਾ ਕੀ ਹੈ ਯਾਰ? ਯਾਰ ਇਹ ਖੜ ਜਾ, ਇਹਨੇ 20 ਲਾਤੀ, ਕੀ ਇਹਦਾ ਬੱਕਰਾ ਪਾਏ ਮੋਨਾ ਯਾਰ।
ਚੱਲ ਫੜਾ ਯਾਰ, ਫੜਾ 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 ਫੜਾ।
ਫੜਾ ਇਹਨੇ ਪੈਸੇ ਓਏ, ਫੜਾ ਪੈਸੇ, ਪੈਸੇ ਫੜਾ।
ਦੇ ਦੇ ਪਈ ਦੇ। ਦੇ ਦੇ ਲੱਲਾ ਕਾਈ।
ਬਸ ਠੀਕ ਆ, ਹੁਣ ਬੋਲਦੀ ਨਾ ਯਾਰ। ਸਿਆਣੇ ਬੰਦੇ ਨੇ ਕਹਿੰਦਾ ਹੁਣ ਬਗਲ ਪਕਾਈ ਨਾ ਕਰ, ਹੁਣ ਲਾਈਵ ਚੱਲਦਾਗਾ।
ਲੈ ਥਾਪੀ ਮਾਰ ਦੇ ਥਾਪੀ। ਮਾਰ ਦੇ ਥਾਪੀ ਹੁਣ।
ਆਏ ਹਾਏ, ਲੈ ਫੜਾ
ਆ ਲੈ
ਮਾਰਤੀ ਥਾਪੀ।
ਫੜਾ।
ਦੇ ਪਈ ਆ।
ਲਓ ਜੀ,
ਬਸ ਠੀਕ ਆ ਜਦੋਂ ਭਾਣਾ
ਦੱਲਾ ਵੀ ਦੇ ਇਹਦੇ ਦੱਲਾ।
ਗਲਾ ਦੇ ਰੇ ਤੂੰ ਕਹਿ ਵਿਚਾਰੇ ਕਾ।
ਤੁਰਿਆ ਇੱਧਰ ਆਏ ਨਾ ਕਰੋ ਹੁਣ।
ਚਮਕ ਨਹੀਂ ਹੈਗੀ ਬੱਕਰੇ। ਆ ਜਾ ਹੁਣ ਥਾਪੀ ਵੱਜ ਗਈ।
ਆ ਥਾਪੀ ਵੱਜ ਗਈ ਹੁਣ।
ਹਾਂ ਹੁਣ ਤਾਂ
ਇਹ ਨਹੀਂ ਵਿਕਦਾ ਫਿਰ ਅੰਦਰ ਇੱਥੇ ਖੜੂ ਇਹ।
ਖੋਲੇ ਤਾਂ ਦੇ ਲਾਤਾਂ ਹੀ ਕਾਈ ਨਹੀਂ ਕਰਦੇ ਆਂਗੇ।
ਕਿੰਨੇ ਪੈਸੇ ਲੱਗੇ?
21,000 ਰੁਪਇਆ।
ਤਾਂ ਫੇਰ ਤਾਂ ਬਹੁਤ ਲੱਗੇ। ਖੋਲ ਪਿੰਦੇ ਸੀ ਤਾਂ ਉਹ ਇਸ ਤਰ੍ਹਾਂ
ਆ ਜਾ ਆ ਜਾ, ਪੈਸੇ ਫੜ ਸੋਹਣਿਆ।
ਖੋਲੇ ਲੱਖੇ
ਖੋਲ ਦੇ ਲੱਖੇ।
ਖੋਲਦਾ ਮਾੜਾ ਦੇਖ ਲਈਏ।
21,000 ਰੁਪਇਆ, 21,000 ਦਾ ਗਿਣ ਲਾ ਬੱਚਾ, ਵਧੀਆ ਰਹੇਗਾ। ਚੰਗਾ ਰਾ ਫੜ,
ਮੌਕਾ ਹੁੰਦਾ ਕੋਈ ਇਹ ਹੈ।
ਫੜ ਲਓ ਜੀ, ਚਲੋ ਜੀ।
ਚੰਗਾ ਰਹੇਗਾ, ਵਧੀਆ ਰਹੇਗਾ। ਮੈਂ ਤਾਂ ਤੇਰਾ ਕੀ ਦੋਸ਼ੀ ਨਹੀਂ। ਆਪਾਂ ਦਲਾ ਮੈਂ ਤਾਂ
ਲਓ
ਹਾਂ
ਦਲਾਲ ਮੈਂ ਤਾਂ ਦਲਾਲ ਕੀ ਲੈਣੀ ਯਾਰ।
ਨਾ, ਠੀਕ ਹੈ ਗੱਲ।
ਇਹਦਾ ਉਹਨਾਂ ਕੰਨ ਕਿਉਂ ਕਿੰਨਾ ਹੋ ਗਿਆ?
ਲੈ ਵੀ ਖੋਲ ਆਪਣਾ ਵਾਲੇ ਚ।
ਆਗਾ ਬੱਕਰਾ ਚਿੱਟੇ ਰੰਗ ਦਾ,
ਖੀਰਾ ਬੱਚਾ ਹੀ ਹਲੇ।
ਖੀਰਾ ਬੱਚਾ ਜੀ, ਤੇ ਚਿੱਟੇ ਰੰਗ ਦਾ।
ਤੇ ਰੰਗ ਦਾ
ਲਾ ਲਾ, ਪੱਕਾ ਮੁੱਲ ਲਾਈ, ਕੱਚਾ ਮੁੱਲ ਨਾ ਲਾਈ ਯਾਰ।
6000 ਰੁਪਏ ਦੇ।
ਬਾਪੂ ਦਾ ਕੰਮ ਹੈ ਸੱਤ ਦਾ ਮੇਵਣਾ ਪਾ।
ਹਾਂ ਲੈ
ਨਹੀਂ ਫਿਰ ਮਾਲਾ ਹਜ਼ਾਰ ਵਧਾਈ ਆ।
ਮੈਂ ਵੀ ਕਮਲਾ ਕਰਤਾ।
ਕਮਲਾ ਤਾਂ ਨਹੀਂ ਨਹੀਂ ਇਹਦਾ ਯਾਰ ਮਾਂ ਦਾ ਮੁੱਲ ਹੀ ਲੱਗਣਾਗਾ ਤੇ ਨਾ ਤੇਰਾਂ ਦੇ ਕੇ।
12.5 ਦਾ ਲੈ ਜਾ।
ਥੱਲੇ ਆ, ਥੱਲੇ ਹੋਰ ਥੱਲੇ ਆ ਖਾਸਾ।
12 ਦਾ ਲੈ ਜਾ ਹੋਰ ਥੱਲੇ।
ਲਾਓ ਹੋਰ ਕੀ ਲਾਉਣਾ ਹੁਣ ਤੂੰ?
ਕੀ ਲਾਤਾ ਹੁਣ ਤੇ?
ਨਾ ਮੈਂ ਸੱਪ ਲਾਇਆ ਨਾ ਤਾਂ।
ਬਸ ਠੀਕ ਹੈ ਫਿਰ।
ਉਹਦਾ ਕਿਹੜਾ ਠੀਕ ਹੈ।
ਦੇਖ ਲੈ ਜੇ ਹੋਰ ਗੁੰਜਾਇਸ਼ ਕਰਨੀ ਹੈ। ਹੈਂ?
ਦੇਖ ਲੈ ਬੱਚਾ।
ਬਾਹਰ ਤਾਂ ਕੱਢੋ ਉਹਨੂੰ।
ਨਾ ਫੜ। ਲਓ ਜੀ।
ਹੋਰਾਂ ਨੂੰ ਭੇਜ ਕੱਢਾ।
ਉਹ ਕੋਈ ਨਹੀਂ।
ਹੋ ਲਵੇ ਜੇ ਹੋ।
ਮਾੜਾ ਮੋਟਾ ਨਾਲ ਕੀ ਹੁੰਦਾ ਹੈ?
ਹਾਂ ਦੱਸੋ।
7.5 ਦਾ ਪਾ ਦੇ।
ਨਹੀਂ ਠੀਕ ਹੈ।
ਉਹ ਫੜ ਜਾ ਰੱਖ ਦੇ ਦਫਾ ਹੋ ਪਰਾਂ। ਦੇ ਦੀ ਬਾਪੂ।
ਨਹੀਂ ਜੀ।
ਹੈਂ?
ਨਹੀਂ।
ਦੇਖ ਲੈ ਪੈਸੇ ਬਹੁਤ ਨੇ।
ਨਾ ਬਾਬਾ ਰੱਖਾ।
ਪੈਸੇ ਤਾਂ ਹੁਣ ਤੈਨੂੰ ਪੈਸੇ ਨਹੀਂ ਫੜਾ ਕੇ ਜਾਂਦੇ ਹੈਗੇ ਇਹ।
ਵਜਨ ਹੋ
ਜੇ ਸੌਦਾ ਹੋਊਗਾ ਤਾਂ ਇਹਨਾਂ ਨੂੰ ਪੈਸੇ ਫੇਰ ਦੇ ਕੇ ਜਾਣਗੇ। 7.5 ਦਾ ਜਿਹੜਾ ਫਿਰ ਪੈਸੇ ਗਿਣ ਲੈ, ਨਹੀਂ ਤੂੰ ਆਪ ਤੇਰੀ ਮਰਜ਼ੀ। ਚਲੋ ਜੀ, ਉਹ ਦੇਖੀਏ ਗਾਹਾਂ।
ਚੱਲੀ ਖੜ ਜਾ ਤਰੀ।
ਛੱਡ ਦੂੰਗਾ ਆ 25 ਤੱਕ ਉਹ ਬਾਈ ਦੇ ਜਵਾਨ ਕਰੀ ਬੱਕਰਾ ਛੱਡ ਦੂੰਗਾ ਮੈਂ।
ਕੀਤੀ ਉਹਨਾਂ ਜਿੰਨੀਆਂ ਮੰਡੀਆਂ
ਮੈਂ 24.5 ਲਾਇਆ ਬਾਈ।
ਮੈਂ ਤੈਨੂੰ ਸਾਈ ਦਿੱਤੀ ਹੈ ਜਾਂ 24 ਦੀ ਦਿੱਤੀ ਹੈ ਨਾ।
ਇਹ ਨਹੀਂ ਪਤਾ ਕਿਹਦਾ ਨੋਟ ਦਿੱਤਾ
ਉਹ ਦੂਜੇ ਦਾ ਲੋੜ ਤੀ, ਉਹ ਬੱਕਰੇ ਦਾ ਇਹਦਾ ਸੌਦਾ ਕਰਦਾ ਤੀ।
500 ਪਿੱਛੇ ਲੈ ਨੂੰ ਯਾਰ।
ਉਹ ਤੂੰ ਫੜਾ ਯਾਰ, ਇਹਨੂੰ ਫੜਾ ਬੱਕਰਾ। ਆਹ ਤਾਂ ਹੋਰ 24.5 ਦਾ ਹੋਰ ਬੱਕਰਾ।
24.5 ਨਹੀਂ ਯਾਰ।
ਉਹ ਤੂੰ ਮੈਨੂੰ ਮੁੜ ਜਾ ਹੁਣ।
ਨਹੀਂ ਯਾਰ, ਬਸ
ਹੈਂਡ ਹੋ ਗਈ ਭਾਂ ਜੋਗੀ ਬੰਦੇ ਨੇ ਹੱਥ ਬੁਲਾ ਕੇ ਲੈ।
ਉਹ ਚੱਲ ਹੈਂਡ ਵਾਲਾ ਰਹਿਣ ਤੋਂ ਵਫਾ ਦੇ ਦੀ।
ਵਫਾ ਕਰੂਗਾ, ਵਫਾ ਕਰੂਗੀ ਭੈਣ ਦੀ ਮੈਂ।
ਬਹੁਤ ਮੈਂ ਸੁਣ ਬਹੁਤ ਫਾਇਦਾ ਆ ਜਾਂਦਾ।
ਦੇ ਦੋ, ਦੇ ਦੋ ਸਾਡੇ।
ਉਹ ਨਾ ਕਿਤੂ
ਆਦੀ ਦਾ
ਲਿਖਾਈ ਬਾਕੀ ਲਿਆ ਖੁੱਦੀ ਕਰਦੇ ਯਾਰ।
ਭੜਕਦਾ ਕਿਉਂ
ਉਹ ਦੇਖ ਗਿਆ, ਦੇਖ ਗਿਆ ਬਸ।
ਦੇਖ ਗਿਆ।
ਲਿਖਾਈ ਉਹ ਕਰੂੰਗਾ ਬੰਦਾ।
ਦੇ ਗਿਣਾ ਖੜਾ ਰਹਿਣ ਦੇ, ਬਿੱਲ ਦੇ ਰੁਪਏ ਦਾ ਲੈ।
ਉਹ ਖੜ ਜਾ, ਭੈਣ ਦੀ ਵੀਡੀਓ ਲਿਖਾਈ ਉਹ ਕਰੂਗਾ।
ਨਹੀਂ ਲੈਣਾ ਹੀ ਨਹੀਂ ਯਾਰ।
ਉਹ ਖੜ ਆ ਜਾ ਯਾਰ, ਭੈਣ ਦੀ ਗੱਲਾਂ
ਨਹੀਂ ਭੋਗ ਗੱਲਾਂ ਕੀ ਗਾਹਾਂ ਪਸ਼ੂ ਨਹੀਂ ਲਿਆ ਯਾਰ। ਨਹੀਂ ਤੂੰ ਗੱਲ ਕਿਹੜੀ ਕਰਦੇ ਤੂੰ ਭੋਸੜੂ ਗੱਲ ਵਾਲੀ ਗੱਲ ਕਰਦੇ।
ਹੋ ਗਿਆ? ਖੜ ਜਾ ਯਾਰ।
ਕੀ ਗੱਲ ਕਰ ਰਿਹਾ? ਇਹ ਗੱਲ ਹੁਣ ਗੱਲ ਕੀ ਹੋਈ ਹੈ? ਗੱਲ ਬੋਕ ਦੀ ਹੋ ਗਈ ਨਾ, ਗੱਲ ਕਰ ਲਈ।
ਤੂੰ ਆਪਣੀ ਦਊਂਗਾ, ਆਪਣੀ।
ਨਹੀਂ ਬੋਲਣ ਦੀ ਅਕਲ
ਓ ਹਾਂਜੀ।
ਯਾਰ ਗੱਲ ਇਹ ਕਰ ਰਿਹਾ ਬੰਦਾ, ਬੋਲਣ ਦੀ ਅਕਲ ਹੋਣੀ ਚਾਹੀਦੀ ਹੈ।
ਹਾਂਜੀ।
ਗਰਮੀ ਵਾਲੀ ਆ।
ਗਾਹਾਂ ਮੰਡੀ ਹੈ ਇਹ, ਮੰਡੀ ਦਾ ਸੌ ਕੁਛ ਹੁੰਦਾ ਹੈ। ਹੁਣ ਇਹ ਤੇ 15,000 ਲਾ ਦੀ ਮੰਡੀ ਲੱਗ ਪੂਗਾ ਮੇਰੇ ਨਾਲ ਇਹ।
ਇਹ ਗਲਤ ਗੱਲ ਆ ਬਾਈ।
ਕੀ ਉਹ ਹੋ ਕੀ ਗਿਆ?
ਕੁਛ ਨਹੀਂ ਹੋਇਆ ਬਸ। ਐ ਕਿਸੇ ਨੂੰ ਗਲਤ ਨਾ ਬੋਲੋ ਯਾਰ।
ਮੈਂ ਵਿਚਾਰੇ
ਨਹੀਂ ਜਦ ਜ਼ਿਆਦਾ ਬੰਦਾ ਗੱਲ ਕਰੇ ਸੀ ਇਹਦੀ ਗੱਲ ਮੋੜੀ ਸੀ ਜਦ ਦਾ ਇਹ ਆਇਆ ਹੈ।
ਚੱਲ ਕੋਈ ਨਾ ਬਸ ਉਹ ਵੀਡੀਓ।
ਉਹ ਹੋ ਕੀ ਗਿਆ?
ਜਵਾਕ ਹੋ ਗਿਆ।
ਮੁੰਡਾ ਹੋ ਗਿਆ।
ਬਾਤ ਤੂੰ ਹੋਏਗੀ।
ਉਹਦੇ ਬੰਦੇ ਵਾਰ ਭੋਸੜੂ ਗੱਲਾਂ ਕਰੇ, ਭੋਸੜੂ ਗੱਲਾਂ ਮੈਂ ਕਾਹਦੀਆਂ
ਕੋਈ ਨਹੀਂ, ਖੜ ਜਾ।
ਕੋਈ ਨਹੀਂ, ਕੋਈ ਨਹੀਂ, ਕਈ ਵਾਰ
ਉਹ ਕੁਛ ਨਹੀਂ ਹੁੰਦਾ, ਸੌਦੇ ਮਾੜਾ ਮੋਟਾ ਹੋ ਜਾਂਦਾ।
ਉਹ ਹੁੰਦੇ ਆ, ਇੱਕ ਨੂੰ ਹੁੰਦੇ ਆ।
ਇਹ ਬੱਕਰੇ ਦਾ ਮੁੱਲ ਨਹੀਂ, ਰੱਸੇ ਦਾ।
ਰੱਸੇ ਦਾ ਮੁੱਲ ਹੈ, ਰੱਸੇ ਦਾ।
ਇਹਦੀ ਮਾਂ ਟਰੱਕਾ।
ਹਾਂ, ਬੱਕਰੇ ਦਾ ਮੁੱਲ ਥੋੜੀ ਤੇ ਇਹ ਰੱਸੇ ਦਾ ਮੁੱਲ ਤੇ।
ਕੀ ਕਹਿੰਦਾ ਹੁਣ? ਰੱਸਾ ਵੀ ਦੇ ਕੇ ਜਾਓ ਕਹਿੰਦਾ ਮੇਰਾ।
ਹਾਂ, ਜਦੋਂ ਪੈਸੇ ਦੇ ਤੇ ਰੱਸਾ ਨਾਲੇ ਲਵਾਂਗੇ।